ਅੱਗੇ ਸੁੱਖ ਹੀ ਸੁੱਖ ਹੈ। ਜਦੋਂ ਨਾਮ ਨਹੀਂ ਜਪਦੇ ਫਿਰ ਤਾਂ ਪ੍ਰੈਜ਼ੈਂਟ ਵਿੱਚ ਵੀ ਉਹ ਜ਼ਿੰਦਗੀ ਆਨੰਦਮਈ ਨਹੀਂ ਹੈ। ਨਾਮ ਹੀ ਇੱਕ ਐਸੀ ਗੱਲ ਹੈ, ਨਾਮ ਜਪਣ ਨਾਲ ਤਨ ਦੇ ਮਨ ਦੇ ਦੁੱਖ ਦੂਰ ਹੁੰਦੇ ਨੇ। ਜੇ ਕਰਮਾਂ ਕਰਕੇ ਦੁੱਖ ਆ ਵੀ ਜਾਣ ਤਾਂ ਸਹਿਣਸ਼ੀਲਤਾ ਮਿਲ ਜਾਂਦੀ ਹੈ, ਅੰਦਰ ਚੜ੍ਹਦੀ ਕਲਾ ਆ ਜਾਂਦੀ ਹੈ। ਸੋ ਆਗੈ ਸੁਖ ਮੇਰੇ ਮੀਤਾ, ਪਾਛੈ ਆਨੰਦ ਪ੍ਰਭ ਕੀਤਾ। ਪਿਛਲੇ ਸਾਲ ਦਾ ਸ਼ੁਕਰਾਨਾ ਬਾਬਾ ਜੀ, ਕਿਰਪਾ ਕੀਤੀ ਹੈ। ਆਉਣ ਵਾਲਾ ਸਾਲ ਚੜ੍ਹਦੀਆਂ ਕਲਾਂ ਵਾਲਾ ਕਰਨਾ, ਪਰ ਆਪਣੇ ਨਾਮ ਨਾਲ ਜੋੜ ਕੇ ਰੱਖਣਾ। ਕਰੀਏ ਬੇਨਤੀ। ਆਗੈ ਸੁਖ ਮੇਰੇ ਮੀਤਾ, ਪਾਛੇ ਆਨੰਦ ਪ੍ਰਭ ਕੀਤਾ। ਜਪੋ
ਆਗੈ ਸੁਖ ਮੇਰੇ ਮੀਤਾ, ਪਾਛੇ ਆਨੰਦ ਪ੍ਰਭ ਕੀਤਾ।
ਆਗੈ ਸੁਖ ਮੇਰੇ ਮੀਤਾ, ਪਾਛੇ ਆਨੰਦ ਪ੍ਰਭ ਕੀਤਾ। ਜਪੋ ਜੀ।
ਆਗੈ ਸੁਖ ਮੇਰੇ ਮੀਤਾ, ਪਾਛੇ ਆਨੰਦ ਪ੍ਰਭ ਕੀਤਾ।
ਪਰਮੇਸ਼ਰ ਬਣਤ ਬਣਾਈ,
ਪਰਮੇਸ਼ਰ ਬਣਤ ਬਣਾਈ।
ਫਿਰ ਦੌਲਤ ਕਤਹੁ ਨਾਹੀ,
ਫਿਰ ਦੌਲਤ ਕਤਹੁ
ਨਾਹੀ। ਆਗੈ ਸੁਖ ਮੇਰੇ ਮੀਤਾ, ਪਾਛੇ ਆਨੰਦ ਪ੍ਰਭ ਕੀਤਾ। ਆਗੈ ਸੁਖ ਮੇਰੇ
ਮੀਤਾ, ਪਾਛੇ
ਆਨੰਦ ਪ੍ਰਭ ਕੀਤਾ।
ਮੇਰੇ ਮੀਤਾ, ਮੇਰੇ ਮੀਤਾ, ਆਗੈ ਸੁਖ ਮੇਰੇ ਮੀਤਾ,
ਮੇਰੇ ਮੀਤਾ, ਮੇਰੇ ਮੀਤਾ, ਆਗੈ ਸੁਖ ਮੇਰੇ ਮੀਤਾ।
ਮੇਰੇ ਮੀਤਾ, ਮੇਰੇ ਮੀਤਾ, ਆਗੈ ਸੁਖ ਮੇਰੇ ਮੀਤਾ।
ਮੇਰੇ ਮੀਤਾ, ਮੇਰੇ ਮੀਤਾ, ਆਗੈ ਸੁਖ ਮੇਰੇ ਮੀਤਾ। ਵਾਹਿਗੁਰੂ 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 ਜਪ ਲਓ। ਵਾਹਿਗੁਰੂ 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 ਵਾਹਿਗੁਰੂ। ਸਾਚੇ ਸਾਹਿਬ ਸਿਉ ਮਨ ਮਾਨਿਆ,
ਸਾਚੇ ਸਾਹਿਬ ਸਿਉ
ਮਨ ਮਾਨਿਆ, ਸਾਚੇ ਸਾਹਿਬ ਸਿਉ ਮਨ ਮਾਨਿਆ, ਹਰ ਸਰਬ ਨਿਰੰਤਰ ਜਾਣਿਆ, ਹਰ ਸਰਬ ਨਿਰੰਤਰ ਜਾਣਿਆ। ਆਗੈ ਸੁਖ ਮੇਰੇ ਮੀਤਾ, ਪਾਛ ਆਨੰਦ ਪ੍ਰਭ ਕੀਤਾ। ਆਗੈ ਸੁਖ ਮੇਰੇ ਮੀਤਾ, ਪਾਛ ਆਨੰਦ ਪ੍ਰਭ ਕੀਤਾ।
ਮੇਰੇ ਮੀਤਾ, ਮੇਰੇ ਮੀਤਾ, ਆਗੈ ਸੁਖ ਮੇਰੇ ਮੀਤਾ, ਮੇਰੇ
ਮੀਤਾ, ਮੇਰੇ ਮੀਤਾ, ਆਗੈ ਸੁਖ ਮੇਰੇ ਮੀਤਾ।
ਮੇਰੇ ਮੀਤਾ, ਮੇਰੇ ਮੀਤਾ, ਆਗੈ ਸੁਖ ਮੇਰੇ ਮੀਤਾ।
ਵਾਹਿਗੁਰੂ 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 ਵਾਹਿਗੁਰੂ।
ਸਭ ਜੀ ਤੇਰੇ ਦਿਆਲਾ, ਸਭ
ਜੀ ਤੇਰੇ
ਸਭ ਜੀ ਤੇਰੇ, ਸਭ ਜੀ ਤੇਰੇ ਦਿਆਲਾ। ਆਪਣੇ ਭਗਤ ਕਰੇ ਪ੍ਰਤਪਾਲਾ, ਆਪਣੇ ਭਗਤ ਕਰੇ ਪ੍ਰਤਪਾਲਾ। ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਸਭ ਜੀ ਤੇਰੇ ਦਿਆਲਾ, ਸਭ
ਜੀ ਤੇਰੇ ਦਿਆਲਾ, ਸਭ ਜੀ ਤੇਰੇ ਦਿਆਲਾ, ਸਭ ਜੀ ਤੇਰੇ ਦਿਆਲਾ। ਆਪਣੇ ਭਗਤ ਕਰੇ ਪ੍ਰਤਪਾਲਾ, ਆਪਣੇ ਭਗਤ ਕਰੇ ਪ੍ਰਤਪਾਲਾ, ਆਪਣੇ ਆਪਣੇ ਭਗਤ ਕਰੇ ਪ੍ਰਤਪਾਲਾ।
ਅਚਰਜ ਤੇਰੀ ਵਡਿਆਈ, ਅਚਰਜ ਤੇਰੀ ਵਡਿਆਈ, ਨਿਤ ਨਾਨਕ ਨਾਮ ਧਿਆਈ, ਨਿਤ ਨਾਨਕ ਧਿਆਈ।
ਨਾਮ
ਆਗੈ ਸੁਖ ਮੇਰੇ ਮੀਤਾ, ਪਾਛੇ ਆਨੰਦ ਪ੍ਰਭ ਕੀਤਾ। ਆਗੈ ਸੁਖ ਮੇਰੇ ਮੀਤਾ, ਪਾਛੇ ਆਨੰਦ ਪ੍ਰਭ ਕੀਤਾ। ਪਰਮੇਸ਼ਰ ਬਣਤ ਬਣਾਈ,
ਪਰਮੇਸ਼ਰ
ਬਣਤ ਬਣਾਈ, ਫਿਰ ਡੋਲਤ ਕਤਹੂ ਨਾਹੀ, ਫਿਰ ਡੋਲਤ
ਕਤਹੂ
ਨਾਹੀ। ਆਗੈ ਸੁਖ ਮੇਰੇ ਮੀਤਾ, ਪਾਛੇ ਆਨੰਦ ਪ੍ਰਭ ਕੀਤਾ। ਆਗੈ ਸੁਖ ਮੇਰੇ ਮੀਤਾ, ਪਾਛੇ ਆਨੰਦ ਪ੍ਰਭ ਕੀਤਾ। ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਜੀ,
ਵਾਹਿਗੁਰੂ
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 ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਆਗੈ ਸੁਖ ਮੇਰੇ ਮੀਤਾ, ਪਾਛੇ ਆਨੰਦ ਪ੍ਰਭ ਕੀਤਾ। ਆਗੈ ਸੁਖ ਮੇਰੇ ਮੀਤਾ, ਪਾਛੇ ਆਨੰਦ ਪ੍ਰਭ ਕੀਤਾ।
ਮੇਰੇ ਮੀਤਾ, ਮੇਰੇ ਮੀਤਾ, ਆਗੈ ਸੁਖ ਮੇਰੇ ਮੀਤਾ, ਮੇਰੇ
ਮੀਤਾ, ਮੇਰੇ ਮੀਤਾ, ਆਗੈ ਸੁਖ ਮੇਰੇ ਮੀਤਾ।
ਮੇਰੇ ਮੀਤਾ, ਮੇਰੇ ਮੀਤਾ,
ਆਗੈ ਸੁਖ ਮੇਰੇ ਮੀਤਾ, ਆਗੈ ਸੁਖ ਮੇਰੇ ਮੀਤਾ, ਆਗੈ ਸੁਖ ਮੇਰੇ ਮੀਤਾ, ਮੀਤਾ।